ਮੁੱਖ ਮੰਤਰੀ ਪੰਜਾਬ ਕਿਸਾਨਾਂ ਨਾਲ ਮੀਟਿੰਗ ਕਰਨਗੇ। ਤਾਂ Zee Punjab Haryana Himachal ਦੇ ਕੋਲ ਕਿਹੜੀ ਐਕਸਕਲੂਸਿਵਲੀ ਕਾਪੀ ਆਈ ਹੈ ਜਿਸ 'ਚ 18 ਡਿਮਾਂਡਸ ਨੇ? ਇਹ ਉਹ ਕਾਪੀ ਹੈ ਜਿਸ 'ਚ ਕਿਸਾਨ ਕਹਿ ਰਹੇ ਨੇ ਕਿ ਸਾਡੀਆਂ ਡਿਮਾਂਡ ਪੰਜਾਬ ਦੀ ਸਰਕਾਰ ਪੂਰਾ ਕਰੇ। ਕਿਹੜੀਆਂ ਡਿਮਾਂਡਸ ਨੇ? ਦਰਅਸਲ ਕੌਮੀ ਖਰੜੇ ਨੂੰ ਰੱਦ ਕੀਤਾ ਗਿਆ। ਖੇਤੀਬਾੜੀ ਖਰੜਾ ਸੀ ਜਿਸ 'ਚ ਨਿੱਜੀਕਰਨ ਨੂੰ ਲੈ ਕੇ ਪੰਜਾਬ ਸਰਕਾਰ ਨੇ ਕਿਹਾ ਕਿ ਪੰਜਾਬ ਦੀਆਂ ਮੰਡੀਆਂ ਨੂੰ ਅਸੀਂ ਆਪਣੀਆਂ ਅੱਖਾਂ ਨਾਲ ਬਰਬਾਦ ਹੁੰਦਿਆਂ ਨਹੀਂ ਦੇਖ ਸਕਦੇ। ਇਸ ਡਿਮਾਂਡ ਪੱਤਰ ਦੇ ਵਿੱਚ ਕੀ ਕੁਝ ਖਾਸ ਹੈ? ਮੁੱਖ ਮੰਤਰੀ ਨਾਲ ਮੀਟਿੰਗ ਤੇ ਮੰਥਨ ਹੋਏਗਾ। ਮੁੱਖ ਮੰਤਰੀ ਦੇ ਬੁਲਟ ਪ੍ਰੂਫ ਗੱਡੀ ਐਲਸੀ ਪਹੁੰਚ ਚੁੱਕੀ ਹੈ। ਮੁੱਖ ਮੰਤਰੀ ਦਾ ਕਾਫਲਾ, ਤਮਾਮ ਅਫਸਰ ਕਿਸਾਨਾਂ ਨਾਲ ਮੀਟਿੰਗ ਕਰਨਗੇ। ਇਸ ਤੋਂ ਪਹਿਲਾਂ ਵੀ ਚੰਡੀਗੜ੍ਹ ਦੇ ਵਿੱਚ ਮੰਥਨ ਹੋਇਆ ਸੀ, ਤੁਹਾਡੇ ਯਾਦ ਹੋਏਗਾ। ਉਗਰਾਹਾਂ ਧੜਾ ਤੇ ਐਸਕੇਐਮ ਜਿਨ੍ਹਾਂ ਨੇ ਪੰਜਾਬ ਖੇਤੀਬਾੜੀ ਪਾਲਿਸੀ ਨੂੰ ਲੈ ਕੇ ਵੱਡੇ ਸਵਾਲ ਕੀਤੇ। ਕਮਲ ਜਾਣਕਾਰੀ ਦੇ ਰਹੇ। ਕਮਲ, ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਬਿਲਕੁਲ ਕ੍ਰਿਸ਼ਨ, ਦੇਖੋ ਖਾਸ ਤੌਰ ਤੇ ਇਸ ਸਮੇਂ ਜੋ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਦੇ ਵਾਸਤੇ ਜੋ ਪੰਜਾਬ ਭਵਨ ਦੇ ਵਿੱਚ ਜੋ ਕਿਸਾਨ ਜਥੇਬੰਦੀਆਂ ਵੀ ਪਹੁੰਚ ਚੁੱਕੀਆਂ ਨੇ, ਉਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਕਿ ਉਹ ਵੀ ਇਸ ਸਮੇਂ ਪਹੁੰਚ ਚੁੱਕੇ ਨੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੁਣ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੁਣ, ਉਹ ਜਿਹੜੇ ਕਿ ਹੁਣ ਪੰਜਾਬ ਭਵਨ ਦੇ ਵਿੱਚ ਪਹੁੰਚ ਚੁੱਕੇ ਨੇ। ਕੁਝ ਸਮੇਂ ਤੱਕ ਕਿਸਾਨਾਂ ਦੀ ਜੋ ਬੈਠਕ ਹੈ ਪੰਜਾਬ ਸਰਕਾਰ ਦੇ ਨਾਲ, ਉਹ ਬੈਠਕ ਸ਼ੁਰੂ ਹੋਏਗੀ, ਜਿਸ ਬੈਠਕ ਦੇ ਵਿੱਚ ਕੁੱਲ 18 ਮੰਗਾਂ ਨੂੰ ਲੈ ਕੇ ਚਰਚਾ ਹੋਏਗੀ, ਕਿਉਂਕਿ 5 ਮਾਰਚ ਨੂੰ ਜੋ ਚੰਡੀਗੜ੍ਹ ਦੇ ਵਿੱਚ ਇੱਕ ਪੱਕਾ ਮੋਰਚਾ ਲਗਾਉਣ ਦਾ ਐਲਾਨ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਗਿਆ, ਉਸੇ ਨੂੰ ਲੈ ਕੇ ਜਿਹੜੀ ਕਿ ਅੱਜ ਇਹ ਅਹਿਮ ਬੈਠਕ ਹੋਣ ਜਾ ਰਹੀ ਹੈ। ਅਤੇ ਇਸ ਬੈਠਕ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਵੱਲੋਂ ਆਪਣੀ ਇੱਕ ਆਪਸੀ ਬੈਠਕ ਕਰਕੇ ਜੋ ਅਗਲੀ ਰੂਪਰੇਖਾ ਰਣਨੀਤੀ ਉਲੀਕੀ ਗਈ ਕਿ ਕਿਸ ਤਰੀਕੇ ਪੰਜਾਬ ਸਰਕਾਰ ਨਾਲ ਜਦੋਂ ਬੈਠਕ ਹੋਏਗੀ, ਟੇਬਲ ਟਾਕ ਦੇ ਜਰੀਏ ਜਦੋਂ ਗੱਲਬਾਤ ਚੱਲੇਗੀ ਤਾਂ ਉੱਥੇ ਆਪਣੇ ਮੁੱਦੇ ਕਿਸ ਤਰੀਕੇ ਦੇ ਜਰੀਏ ਸਰਕਾਰ ਦੇ ਅੱਗੇ ਰੱਖਣੇ ਨੇ। ਉਹਨਾਂ 18 ਮੰਗਾਂ ਦੇ ਵਿੱਚੋਂ ਜੋ ਸਭ ਤੋਂ ਪਹਿਲੀ ਮੰਗ ਸੀਗੀ, ਜੋ ਕੇਂਦਰੀ ਖੇਤੀ ਖਰੜਾ ਇਹਦੀ ਨੀਤੀ ਸੀਗੀ, ਉਸ ਦੀ ਸਭ ਤੋਂ ਪਹਿਲੀ ਮੰਗ ਸੀਗੀ, ਜਿਸ ਨੂੰ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਰੱਦ ਕਰ ਦਿੱਤਾ ਗਿਆ। ਦੂਸਰੀ ਮੰਗ ਜਿਹੜੀ ਕਹਿ ਸਕਦੇ ਉਸ ਦੇ ਵਿੱਚ ਕਰਜ਼ਾ ਮਾਫੀ ਦੀ ਮੰਗ ਆਉਂਦੀ ਹੈ। ਇਸੇ ਤਰੀਕੇ ਕਹਿ ਸਕਦੇ ਕੁਝ ਫਸਲਾਂ ਤੇ MSP ਦੇਣ ਦੀ ਗੱਲ ਆਉਂਦੀ ਹੈ, ਜਾਂ ਕਹਿ ਸਕਦੇ ਜੋ ਸੁਸਾਇਟੀਆਂ ਨੇ ਉਹਨਾਂ ਦੀ ਗੱਲ ਆਉਂਦੀ ਹੈ, ਵਨ ਟਾਈਮ ਸੈਟਲਮੈਂਟ ਦੀ ਗੱਲ ਆਉਂਦੀ ਹੈ, ਨਕਲੀ ਬੀਜ ਉਹਨਾਂ ਦੇ ਰੋਕਥਾਮ ਦੀ ਗੱਲ ਆਉਂਦੀ ਹੈ। ਬਹੁਤ ਸਾਰੀਆਂ ਮੰਗਾਂ ਨੇ, ਜਿਨ੍ਹਾਂ 18 ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਸਮੇਂ ਜੋ ਕਿਸਾਨ ਪੰਜਾਬ ਭਵਨ ਦੇ ਵਿੱਚ ਪਹੁੰਚ ਚੁੱਕੀਆਂ ਨੇ ਅਤੇ ਉਹਨਾਂ ਦੇ ਨਾਲ ਕੁਝ ਸਮੇਂ ਤੱਕ ਜੋ ਬੈਠਕ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਇੱਕ ਜੋ ਮਤੇ ਦੀ ਜੋ ਮੰਗ ਪੱਤਰ ਹੈ, ਮੰਗ ਪੱਤਰ ਦੀ ਕਾਪੀ ਤੇ ਜ਼ਿਕਰ ਕੀਤਾ ਜਾਵੇ, ਕੁੱਲ 4 ਪੇਜਾਂ ਦਾ ਇਹ ਮੰਗ ਪੱਤਰ ਲੈ ਕੇ ਕਿਸਾਨ ਨੇ ਜਿਹੜੇ ਇਹ ਇਸ ਸਮੇਂ ਅੰਦਰ ਦਾਖਲ ਹੋਏ ਨੇ ਅਤੇ ਉਹਨਾਂ ਦੇ ਨਾਲ ਜੋ ਵਿਚਾਰ ਚਰਚਾ ਕਹਿ ਸਕਦੇ ਆ ਕੁਝ ਸਮੇਂ ਤੱਕ ਸ਼ੁਰੂ ਹੋਣ ਵਾਲੀ ਹੈ। ਤੁਹਾਨੂੰ ਤਸਵੀਰਾਂ ਵੀ ਲਗਾਤਾਰ ਦਿਖਾ ਰਹੇ ਹਾਂ ਪੰਜਾਬ ਭਵਨ ਦੀਆਂ, ਜਿੱਥੇ ਇਹ ਤਸਵੀਰਾਂ ਨੇ ਉੱਥੇ ਅਸੀਂ ਮੰਗ ਪੱਤਰ ਤੇ ਵੀ ਜਿਹੜੀ ਕਿ ਚਰਚਾ ਕਰ ਲੈਂਦੇ ਹਾਂ ਕਿ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੀਆਂ ਸਭ ਤੋਂ ਪਹਿਲ ਦੇ ਆਧਾਰ ਤੇ ਕਿਸਾਨ ਜਥੇਬੰਦੀਆਂ ਵੱਲੋਂ ਰੱਖੀਆਂ ਗਈਆਂ ਨੇ। ਸਭ ਤੋਂ ਪਹਿਲੀ ਮੰਗ ਜੋ ਆਉਂਦੀ ਹੈ ਉਸ ਦੇ ਵਿੱਚ ਕੇਂਦਰੀ ਖੇਤੀ ਖਰੜਾ, ਜਿਸ ਨੂੰ ਵਿਧਾਨ ਸਭਾ ਦੇ ਵਿੱਚ ਤਾਂ ਰੱਦ ਕਰ ਦਿੱਤਾ ਗਿਆ, ਉਸ ਤੋਂ ਇਲਾਵਾ ਪੰਜਾਬ ਦੀ ਜੋ ਖੇਤੀ ਨੀਤੀ ਹੈ ਉਸ ਦੇ ਲਈ ਜੋ ਸੁਝਾਅ ਮੰਗੇ ਗਏ ਸਨ ਉਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਕੀਤਾ ਜਾਵੇ। ਇਹ ਜਿਹੜੀ ਕਿ ਮੰਗ ਕਹਿ ਸਕਦੇ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ। ਦੂਸਰਾ, ਜੋ ਆਬਾਦਕਾਰ ਕਿਸਾਨ ਨੇ ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ ਜ਼ਮੀਨਾਂ ਦੇ, ਜਿਨ੍ਹਾਂ ਜ਼ਮੀਨਾਂ ਤੇ ਉਹ ਕਿਸਾਨ ਪਿਛਲੇ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ। ਤੇ ਉਸ ਤੋਂ ਇਲਾਵਾ ਕਰਜ਼ੇ ਦੇ ਉੱਪਰ, ਜੋ ਕਰਜ਼ੇ ਦੇ ਵਿੱਚ ਕਿਸਾਨ ਫਸੇ ਹੋਏ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਉਸ ਕਰਜ਼ੇ ਦੇ ਵਿੱਚੋਂ ਕੱਢਿਆ ਜਾਵੇ। ਕੇਂਦਰ ਸਰਕਾਰ ਨਾਲ ਸੂਬਾ ਸਰਕਾਰ ਤਾਲਮੇਲ ਕਰੇ ਅਤੇ ਉਸ ਚੀਜ਼ ਦਾ ਇੱਕ ਪੂਰਨ ਤਰੀਕੇ ਦੇ ਨਾਲ ਜਿਹੜਾ ਹੱਲ ਕੱਢਿਆ ਜਾਵੇ।
ਕਮਲ, ਇਸ ਤੋਂ ਪਹਿਲਾਂ ਨਾ ਇੱਕ ਮੀਟਿੰਗ ਹੋਈ ਸੀ, ਤੁਹਾਡੇ ਯਾਦ ਹੋਏਗਾ, ਜਦੋਂ ਉਗਰਾਹਾਂ ਗਰੁੱਪ ਤੇ ਕਈ ਕਿਸਾਨਾਂ ਨੇ ਪ੍ਰੋਟੈਸਟ ਕੀਤਾ।
ਇਹ ਇੱਕ ਮੰਗ ਕੀਤੀ ਗਈ ਆ।
ਸਰਕਾਰ ਨੇ ਖੇਤੀਬਾੜੀ ਨੀਤੀ ਪੰਜਾਬ ਦਾ ਜ਼ਿਕਰ ਕੀਤਾ, 200 ਪੰਨਿਆਂ ਦਾ ਉਹ ਪੂਰਾ ਡੋਜ਼ੀਅਰ ਸੀ, ਫਾਈਲ ਸੀ, ਕਿ ਉਸ ਇਸ਼ੂ ਤੇ ਵੀ ਸਰਕਾਰ ਕੰਸੀਡਰ ਕਰ ਸਕਦੀ ਹੈ, ਕਿਉਂਕਿ ਖੇਤੀਬਾੜੀ ਨੀਤੀ ਪੰਜਾਬ ਅਤੇ ਕੇਂਦਰੀ ਨੀਤੀ, ਵੱਡੇ ਸਵਾਲਾਂ 'ਚ ਕੇਂਦਰ ਦੀ ਨੀਤੀ ਪੰਜਾਬ ਨੇ ਖੜੇ ਕੀਤੀ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੋਲੀਟੀਕਲ ਮਾਹੌਲ ਬਣਿਆ, ਵੱਡੀਆਂ ਚਰਚਾਵਾਂ ਕਿ ਪੰਜਾਬ ਦੀਆਂ ਮੰਡੀਆਂ ਸਰਕਾਰ ਪੰਜਾਬ ਦੀ ਆਪਣੇ ਅੱਖਾਂ ਨਾਲ ਬਰਬਾਦ ਹੁੰਦਿਆਂ ਨਹੀਂ ਦੇਖ ਸਕਦੀ, ਜਿਹੜੀਆਂ ਮੰਡੀਆਂ ਪੰਜਾਬ ਦਾ ਢਾਂਚਾ, APMC specially.
ਦੇਖੋ ਕ੍ਰਿਸ਼ਨ, ਜਦੋਂ ਮੀਟਿੰਗ ਹੋਈ ਸੀਗੀ, ਪਿਛਲੀ ਮੀਟਿੰਗ ਹੋਈ ਸੀਗੀ, ਉਸ ਮੀਟਿੰਗ ਦੇ ਵਿੱਚ ਕਿਸਾਨਾਂ ਤੇ ਸਰਕਾਰ ਦੇ ਨਾਲ ਤਾਲਮੇਲ ਹੋਇਆ ਅਤੇ ਤਾਲਮੇਲ ਦੇ ਦਰਮਿਆਨ ਸਰਕਾਰ ਵੱਲੋਂ ਸੁਝਾਅ ਮੰਗੇ ਗਏ ਸਨ। ਜੋ ਖੇਤੀ ਇੱਕ ਨੀਤੀ ਸੀਗੀ, ਉਹ ਨੀਤੀ ਕਿਸਾਨਾਂ ਦੇ ਨਾਲ ਸਾਂਝੀ ਕੀਤੀ ਗਈ ਅਤੇ ਕਿਸਾਨਾਂ ਨੇ ਕਿਹਾ ਸੀਗਾ ਕਿ ਇਸ ਨੂੰ ਲੈ ਕੇ ਸਾਡੇ ਕੋਲ ਸੁਝਾਅ ਹੈ, ਤਾਂ ਸੁਝਾਵਾਂ ਨੂੰ ਲੈ ਕੇ ਸਰਕਾਰ ਦੇ ਕੋਲ ਕਿਸਾਨਾਂ ਨੇ ਆਪਣੇ ਪੂਰੇ ਸੁਝਾਅ ਦਿੱਤੇ ਸਨ, ਪਰ ਫਿਰ ਵੀ ਉਹ ਜਿਹੜੀ ਨੀਤੀ ਹੈ ਲਾਗੂ ਨਹੀਂ ਹੋਈ ਅਤੇ ਉਸ ਨੂੰ ਲੈ ਕੇ ਜਿਹੜੀ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਜਦੋਂ ਅਸੀਂ ਇਹ ਮੰਗ ਪੱਤਰ ਪੜ੍ਹਦੇ ਹਾਂ ਤਾਂ ਇਸ ਮੰਗ ਪੱਤਰ ਦੀ ਜਦੋਂ ਦੂਜੀ ਅਤੇ ਸਭ ਤੋਂ ਅਹਿਮ ਮੰਗ ਹੀ ਇਹ ਆਉਂਦੀ ਹੈ ਕਿ ਪੰਜਾਬ ਦੀ ਖੇਤੀ ਅਤੇ ਪੰਜਾਬ ਦੇ ਭਵਿੱਖ ਲਈ ਖੇਤੀ ਨੀਤੀ ਲਾਗੂ ਕਰਨ ਦੀ ਲੋੜ ਹੈ। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਖੇਤੀ ਨੀਤੀ ਖਰੜੇ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਸੁਝਾਵਾਂ ਸਮੇਤ ਖੇਤੀ ਨੀਤੀ ਬਣਾ ਕੇ ਤੁਰੰਤ ਲਾਗੂ ਕੀਤਾ ਜਾਵੇ। ਤਾਂ ਕਿਸਾਨਾਂ ਨੇ ਕਿਹਾ ਕਿ ਜੋ ਅਸੀਂ ਸੁਝਾਅ ਦਿੱਤੇ ਨੇ ਇਸ ਨੂੰ ਲੈ ਕੇ, ਨੀਤੀ ਨੂੰ ਲੈ ਕੇ, ਅਤੇ ਉਸ ਨੀਤੀ ਨੂੰ ਤੁਰੰਤ ਪ੍ਰਭਾਵ ਦੇ ਨਾਲ ਲਾਗੂ ਕੀਤਾ ਜਾਵੇ। ਇਹ ਮੰਗ ਜਿਹੜੀ ਕਿ ਦੂਸਰੇ ਨੰਬਰ ਤੇ ਇਸ ਦੇ ਮੰਗ ਪੱਤਰ ਦੇ ਵਿੱਚ ਹੈਗੀ ਆ। ਜਦੋਂ ਕਹਿ ਸਕਦੇ ਪਹਿਲੇ ਕੱਲੀ ਕੱਲੀ ਮੰਗ ਤੇ ਚਰਚਾ ਹੋਏਗੀ, ਉਦੋਂ ਸਰਕਾਰ ਆਪਣਾ ਪੱਖ ਵੀ ਕਿਸਾਨਾਂ ਦੇ ਅੱਗੇ ਰੱਖੇਗੀ, ਕਿਉਂਕਿ ਪਹਿਲੀ ਮੰਗ ਤਾਂ ਕਿਸਾਨਾਂ ਦੀ ਸਰਕਾਰ ਵੱਲੋਂ ਪਹਿਲਾਂ ਹੀ ਮੰਗ ਮੰਨ ਲਈ ਗਈ ਹੈ, ਜਿਸ ਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਖੇਤੀ ਨੀਤੀ ਤੇ ਚਰਚਾ ਹੋਏਗੀ। ਖੇਤੀ ਨੀਤੀ ਜੋ ਪੰਜਾਬ ਦੀ ਹੈ ਉਸ ਤੇ ਚਰਚਾ ਹੋਏਗੀ। ਉਹ ਸਰਕਾਰ ਕਿਸਾਨਾਂ ਨੂੰ ਕੀ ਜਵਾਬ ਦਿੰਦੀ ਕਿ ਕਦੋਂ ਤੱਕ ਇਸ ਖੇਤੀ ਨੀਤੀ ਨੂੰ ਲਾਗੂ ਕਰ ਦਿੱਤਾ ਜਾਂਦਾ, ਇਸ ਚੀਜ਼ ਨੂੰ ਲੈ ਕੇ ਜਵਾਬ ਹੋਏਗਾ। ਉਸ ਤੋਂ ਬਾਅਦ ਜਦੋਂ ਕਹਿ ਸਕਦੇ ਇੱਕ ਇੱਕ ਕੱਲੀ ਕੱਲੀ ਮੰਗ ਹੈ, ਉਹਨਾਂ ਸਾਰੀਆਂ ਮੰਗਾਂ ਤੇ ਚਰਚਾ ਹੋਵੇਗੀ। ਪਰ ਕੁੱਲ 18 ਮੰਗਾਂ ਨੇ ਅਤੇ 18 ਮੰਗਾਂ ਤੇ ਕਹਿ ਸਕਦੇ ਸਹਿਮਤੀ ਬਣਨੀ ਇਹ ਵੀ ਬਹੁਤ ਇੱਕ ਔਖਾ ਟਾਸਕ ਹੋਏਗਾ। ਹਾਲਾਂਕਿ ਮੁੱਖ ਮੰਤਰੀ ਖੁਦ ਜਿਹੜੀ ਕਿ ਇਸ ਪੂਰੀ ਮੀਟਿੰਗ ਦੀ ਅਗਵਾਈ ਕਰ ਰਹੇ ਨੇ ਕਿ ਕਿਸਾਨਾਂ ਦੇ ਮਸਲੇ ਨੂੰ ਤੁਰੰਤ ਪ੍ਰਭਾਵ ਦੇ ਨਾਲ ਹੱਲ ਕੀਤਾ ਜਾਵੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਤਾਂ ਉਸ ਦੇ ਲਈ ਉਹਨਾਂ ਨੇ ਖੁਦ ਮੀਟਿੰਗ ਦੀ ਅਗਵਾਈ ਕਰਨੀ ਹੈ।
ਕਮਲ, ਇੱਕ ਗੱਲ ਸਮਝ ਤੋਂ ਬਾਹਰ ਹੈ ਕਿ ਖੇਤੀਬਾੜੀ ਦੇ ਮੁੱਦੇ ਤੇ ਕਈ ਜਿਹੜੀਆਂ ਮੁੱਖ ਮੰਗਾਂ ਨੇ ਉਹ ਕੇਂਦਰ ਦੀ ਸਰਕਾਰ ਨਾਲ ਸੰਬੰਧਿਤ ਨੇ, ਕਈ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ। ਤਾਂ ਲੱਗਦਾ ਨਹੀਂ ਤੁਹਾਨੂੰ ਕਿ ਅੱਜ ਦੀ ਮੀਟਿੰਗ 'ਚ ਕੇਂਦਰ ਦਾ ਵੀ ਨੁਮਾਇੰਦਾ ਇੱਕ ਬੁਲਾ ਲੈਣਾ ਚਾਹੀਦਾ ਸੀ, ਪੰਜਾਬ ਦੇ CM ਬੈਠੇ ਹੋਣ, ਸਿਰਫ ਪੰਜਾਬ ਦੇ ਕਿਸਾਨ ਹੋਣ? ਇਸ ਇਸ਼ੂ ਨੂੰ ਆਪਾਂ ਪਹਿਲਾਂ ਵੀ ਰੇਜ਼ ਆਊਟ ਇਸ ਤਰੀਕੇ ਨਾਲ ਕੀਤਾ ਸੀ ਕਿ ਮਸਲਾ ਪੰਜਾਬ ਦਾ, ਕਿਸਾਨ ਪੰਜਾਬ ਦਾ, ਕੇਂਦਰ ਦੇ ਮਿਨਿਸਟਰ, ਪੰਜਾਬ ਦੇ ਮਿਨਿਸਟਰ, ਇਹ ਪੰਜਾਬ ਦਾ ਮਸਲਾ ਬੜਾ ਈਜ਼ੀਲੀ ਹੱਲ ਹੋ ਸਕਦਾ ਹੈ। ਲੱਗਦਾ ਹੈ ਕਿ ਸਰਕਾਰ ਇੰਨੀ ਕੈਪੇਬਲ ਆਪਣੇ ਪੱਧਰ ਤੇ ਕਿ ਸਭ ਕੁਝ ਠੀਕ ਕਰ ਪਾਏਗੀ, ਕਿਉਂਕਿ ਸਟੇਟ ਸਬਜੈਕਟ ਹੈ, ਪਰ ਕਈ ਇਸ਼ੂ ਜਿਹੜੇ ਹੈ ਉਹ ਇੰਟਰਲਿੰਕ ਸੈਂਟਰ ਨਾਲ ਕਰ ਜਾਂਦੇ ਨੇ, ਖਾਸ ਕਰਕੇ ਮਾਰਕੀਟਿੰਗ ਇਸ਼ੂ ਤੇ।
ਦੇਖੋ ਕ੍ਰਿਸ਼ਨ, ਜਦੋਂ ਇਹ ਮੰਗਾਂ ਨੂੰ ਲੈ ਕੇ ਪੂਰਾ ਚਾਰਟ ਬਣਾਇਆ ਗਿਆ ਸੀਗਾ ਜਾਂ ਰੂਪਰੇਖਾ ਲਿਖੀ ਜਾ ਰਹੀ ਸੀ ਕਿਸਾਨਾਂ ਵੱਲੋਂ, ਉਸ ਸਮੇਂ ਵੀ ਕਿਸਾਨਾਂ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਸੀਗਾ ਕਿ ਕੁਝ ਮੰਗਾਂ ਜੋ ਸਟੇਟ ਗਵਰਨਮੈਂਟ ਦੇ ਨਾਲ ਸੰਬੰਧਿਤ ਨੇ ਅਤੇ ਕੁਝ ਮੰਗਾਂ ਜੋ ਕਹਿ ਸਕਦੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, ਅਤੇ ਜੋ ਮੰਗਾਂ ਸਟੇਟ ਗਵਰਨਮੈਂਟ ਦੇ ਨਾਲ ਸੰਬੰਧਿਤ ਨੇ ਉਹਨਾਂ ਦਾ ਹੱਲ ਤਾਂ ਸਟੇਟ ਗਵਰਨਮੈਂਟ ਹੀ ਕਰ ਸਕਦੀ ਹੈ, ਅਤੇ ਉਸ ਤੋਂ ਬਾਅਦ ਜੋ ਕਹਿ ਸਕਦੇ ਕੁਝ ਮੰਗਾਂ ਜੋ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਉਹਨਾਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਗਵਰਨਰ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਜਾਏਗੀ। ਇੱਕ ਮੰਗ ਪੱਤਰ ਜਿਹੜਾ ਸੌਂਪਿਆ ਜਾਏਗਾ ਕਿ ਕੇਂਦਰ ਸਰਕਾਰ ਨੂੰ ਇਹ ਮੰਗ ਪੱਤਰ ਭੇਜਿਆ ਜਾਵੇ, ਕਿਉਂਕਿ ਜਦੋਂ ਪਿਛਲੀਆਂ ਮੀਟਿੰਗਾਂ ਹੋਈਆਂ ਐਸਕੇਐਮ ਨਾਨ ਪੋਲੀਟੀਕਲ ਦੀਆਂ, ਕਿਸਾਨ ਮਜ਼ਦੂਰ ਮੋਰਚਾ ਦੀਆਂ, ਉਸ ਦੇ ਵਿੱਚ ਕੇਂਦਰ ਦੇ ਨੁਮਾਇੰਦੇ ਜਿਹੜੇ ਉਹਨਾਂ ਬੈਠਕਾਂ ਦੇ ਵਿੱਚ ਆਏ ਅਤੇ ਉਹ ਬੈਠਕਾਂ ਦੇ ਵਿੱਚ ਕੁਝ ਜਿਹੜੀਆਂ ਜ਼ਿਆਦਾਤਰ ਮੰਗਾਂ ਸੀਗੀਆਂ ਸਿੱਧੇ ਤੌਰ ਤੇ ਕਹਿ ਸਕਦੇ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ। ਪਰ ਇਸ ਦੇ ਵਿੱਚ ਕਿਸਾਨ ਜੋ ਅੱਜ ਐਸਕੇਐਮ ਦਾ ਵਫਦ ਹੈ ਜਾਂ ਕਹਿ ਸਕਦੇ 40 ਕਿਸਾਨ ਜਥੇਬੰਦੀਆਂ ਨੇ ਜੋ ਇਸ ਮੀਟਿੰਗ ਦਾ ਹਿੱਸਾ ਬਣ ਰਹੀਆਂ ਨੇ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਜੋ ਨੀਤੀਆਂ, ਜੋ ਪਾਲਿਸੀਆਂ ਸਟੇਟ ਗਵਰਨਮੈਂਟ ਦੇ ਨਾਲ ਸੰਬੰਧਿਤ ਨੇ ਉਹਨਾਂ ਨੂੰ ਅਸੀਂ ਜਿਹੜਾ ਅੰਦਰ ਚੱਕਾਂਗੇ ਕਿ ਸਰਕਾਰ ਸਟੇਟ ਗਵਰਨਮੈਂਟ ਕਰ ਸਕਦੀ ਹੈ ਇਹਨਾਂ ਚੀਜ਼ਾਂ ਨੂੰ ਹੱਲ ਕਰੇ, ਤਾਂ ਕਿ ਕਰਜ਼ਾ ਮਾਫੀ ਦੀ ਗੱਲ ਕੀਤੀ ਜਾਵੇ। ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀਗੀ, ਉਹ ਸਰਕਾਰ ਸਮੇਂ ਕੁਝ ਜੋ ਕਰਜ਼ਾ ਮਾਫੀ ਨੂੰ ਲੈ ਕੇ ਅਗਾਂਹ ਵਧੂ ਕਦਮ ਚੁੱਕੇ ਗਏ ਸਨ ਅਤੇ ਕਿਸਾਨਾਂ ਦਾ ਕਹਿਣਾ ਕਿ ਉਹਨਾਂ ਕਦਮਾਂ ਨੂੰ ਹੀ ਸਰਕਾਰ ਅੱਗੇ ਵਧਾਉਂਦੇ ਹੋਏ ਪਾਲਿਸੀਆਂ ਲਿਆਵੇ ਜਾਂ ਵਨ ਟਾਈਮ ਸੈਟਲਮੈਂਟ ਆ ਉਸ ਸੈਟਲਮੈਂਟ ਨੂੰ ਜਿਹੜੀ ਕਿ ਪ੍ਰਵਾਨਗੀ ਦੇਵੇ ਕਿ ਵਨ ਟਾਈਮ ਸੈਟਲਮੈਂਟ ਕੀਤੀ ਜਾ ਸਕੇ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਮੰਗਾਂ ਨੇ। ਕੁਝ ਫਸਲਾਂ ਤੇ ਐਮਐਸਪੀ ਦੀ ਮੰਗ ਜਿਹੜੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ ਕਿ 6 ਫਸਲਾਂ ਨੇ, ਉਹਨਾਂ 6 ਫਸਲਾਂ ਦੇ ਉੱਪਰ ਜੋ ਐਮਐਸਪੀ ਆ ਉਹ ਸਰਕਾਰ ਵੱਲੋਂ ਦਿੱਤੀ ਜਾਵੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਜਾਵੇ ਤਾਂ ਇੱਕ ਜਿਹੜੀ ਪੁਆਇੰਟ ਲਿਖਿਆ ਗਿਆ ਪੰਜਵੇਂ ਨੰਬਰ ਤੇ ਮੰਗ ਹੈ ਕਿ ਖੇਤੀ ਅਤੇ ਖੇਤੀ ਉਪਜ ਦਾ ਮੰਡੀਕਰਨ ਸੰਵਿਧਾਨ ਅਨੁਸਾਰ ਰਾਜਾਂ ਦੇ ਵਿਸ਼ੇ ਹਨ ਅਤੇ ਇਸ ਲਈ ਪੰਜਾਬ ਸਰਕਾਰ ਪਹਿਲ ਕਦਮੀ ਕਰਕੇ ਘੱਟੋ ਘੱਟ ਬਾਸਮਤੀ, ਮੱਕੀ, ਮੂੰਗੀ, ਆਲੂ, ਮਟਰ ਅਤੇ ਗੋਭੀ ਆਦਿ ਤੇ ਐਮਐਸਪੀ ਦੇ ਜਿਹੜੀ ਖਰੀਦ ਦੀ ਗਾਰੰਟੀ ਦੇਵੇ, ਇਹ ਜਿਹੜੀ ਕਿ ਮੰਗ ਕੀਤੀ ਗਈ ਹੈ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਨ੍ਹਾਂ ਦੇ ਵਿੱਚੋਂ ਨਕਲੀ ਬੀਜ ਨੇ, ਨਕਲੀ ਬੀਜਾਂ ਦੇ ਉੱਪਰ ਰੋਕ ਲਗਾਉਣ ਦੀ ਗੱਲ ਹੈ ਕਿ ਸਰਕਾਰ ਇਸ ਚੀਜ਼ ਨੂੰ ਲੈ ਕੇ ਸਖਤੀ ਕਰੇ ਤਾਂ ਕਿ ਨਕਲੀ ਜਿਹੜੇ ਬੀਜ ਨੇ ਉਹ ਨਾ ਵੇਚੇ ਜਾ ਸਕਣ। ਅਤੇ ਇਸ ਤੋਂ ਇਲਾਵਾ ਪਾਣੀਆਂ ਦਾ ਮੁੱਦਾ, ਪਾਣੀਆਂ ਦੇ ਜਿਹੜੇ ਮਸਲੇ ਨੇ ਉਹ ਵੀ ਇਸ ਦੀ ਮੀਟਿੰਗ ਦੇ ਵਿੱਚ ਚੱਕੇ ਜਾ ਰਹੇ ਨੇ। ਤਾਂ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਕਿ 18 ਮੰਗਾਂ ਦੇ ਵਿੱਚੋਂ ਜੋ ਇਹ ਮੰਗ ਪੱਤਰ ਹੈ ਜਾਂ ਕੁਝ ਮੰਗਾਂ ਜਿਹੜੀਆਂ ਪੰਜਾਬ ਗਵਰਨਮੈਂਟ ਦੇ ਨਾਲ ਸੰਬੰਧਿਤ ਨੇ, ਕੁਝ ਸਟੇਟ ਗਵਰਨਮੈਂਟ ਦੇ ਨਾਲ ਸੰਬੰਧਿਤ ਨੇ ਅਤੇ ਕੁਝ ਮੰਗਾਂ ਦਾ ਹੱਲ ਜਦੋਂ ਸਾਰਥਕ ਰੂਪ ਦੇ ਵਿੱਚ ਹੋਏਗਾ ਉਹ ਦੋਨਾਂ ਸਰਕਾਰਾਂ ਦੇ ਤਾਲਮੇਲ ਦੇ ਨਾਲ ਹੋਏਗਾ। ਅਤੇ ਜਦੋਂ ਅੰਦਰ ਚਰਚਾ ਸ਼ੁਰੂ ਹੋਏਗੀ, ਚਰਚਾ ਦੇ ਵਿੱਚ ਕਹਿ ਸਕਦੇ ਕੱਲੀ ਕੱਲੀ ਮੰਗ ਤੇ ਚਰਚਾ ਹੋਏਗੀ। ਜਦੋਂ ਪੰਜਾਬ ਗਵਰਨਮੈਂਟ ਦੇ ਨਾਲ ਸੰਬੰਧਿਤ ਮੰਗ ਨਹੀਂ ਹੋਏਗੀ, ਕਿਸਾਨਾਂ ਨੇ ਵੀ ਕਿਹਾ ਕਿ ਅਸੀਂ ਉਸ ਮੰਗ ਤੇ ਚਰਚਾ ਨਾ ਕਰਾਂਗੇ, ਬਲਕਿ ਉਸ ਮੰਗ ਨੂੰ ਅਸੀਂ ਕੇਂਦਰ ਸਰਕਾਰ ਤੱਕ ਚੁੱਕਣ ਦੀ ਕੋਸ਼ਿਸ਼ ਕਰਾਂਗੇ।
ਬਹੁਤ ਸ਼ੁਕਰੀਆ ਕਮਲ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਹ ਮੀਟਿੰਗ ਬਹੁਤ ਇੰਪੋਰਟੈਂਟ ਹੈ, ਇਸ ਕਰਕੇ ਵੱਡੇ ਇੰਪੋਰਟੈਂਟ ਬਣ ਜਾਂਦੀ ਹੈ ਕਿ ਜਦੋਂ ਕਿਸਾਨ ਇੱਕ ਪਾਸੇ ਪੰਜਾਬ ਦੇ ਹੋਣ, ਦੂਜੇ ਪਾਸੇ ਪੰਜਾਬ ਦੀ ਸਰਕਾਰ ਹੋਵੇ। ਤਾਂ ਇਸ ਬੈਠਕ ਤੋਂ ਪਹਿਲਾਂ ਇੱਕ ਕੇਂਦਰ ਦੀ ਸਰਕਾਰ ਦੇ ਨਾਲ ਮੀਟਿੰਗ ਹੋਈ ਸੀ, ਉਸ ਮੀਟਿੰਗ 'ਚ ਕੇਂਦਰ ਦੇ ਮੰਤਰੀ ਵੀ ਪਹੁੰਚੇ ਹੋਏ ਸੀ। ਬਹੁਤ ਸ਼ੁਕਰੀਆ ਕਮਲ। ਤਾਂ ਅਗਲੀ ਖਬਰ ਤੋਂ ਰੁਖ ਕਰਾਂਗੇ।